ਪੰਜਾਬ ਸਰਕਾਰ ਭਾਵੇਂ ਪਿੰਡਾਂ ਦੇ ਸਰਬਪੱਖੀ ਵਿਕਾਸ ਦੇ ਦਾਅਵੇ ਕਰਦੀ ਹੈ, ਪਰ ਹਲਕਾ ਕਾਦੀਆਂ ਦੇ ਪਿੰਡ ਕਾਲਾ ਬਾਲਾ ਦੀ ਹਾਲਤ ਕੁਝ ਹੋਰ ਹੀ ਬਿਆਨ ਕਰਦੀ ਹੈ। ਇੱਥੇ ਨਿਕਾਸੀ ਪਾਣੀ ਵਾਲੇ ਛੱਪੜ ਦਾ ਗੰਦਾ ਪਾਣੀ ਉਛਲ ਕੇ ਘਰਾਂ ਤੇ ਗਲੀਆਂ ਦੇ ਵਿੱਚ ਦਾਖਲ ਹੋ ਰਿਹਾ ਹੈ, ਜਿਸ ਦੇ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਝੱਲਣੀਆਂ ਪੈ ਰਹੀਆਂ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਛੱਪੜ ਕਈ ਦਹਾਕਿਆਂ ਤੋਂ ਸਾਫ਼ ਨਹੀਂ ਕੀਤਾ ਗਿਆ। ਇਸ ਦੇ ਕਾਫੀ ਹਿੱਸੇ ਉੱਤੇ ਨਾਜਾਇਜ਼ ਕਬਜ਼ੇ ਵੀ ਹੋ ਚੁੱਕੇ ਨੇ। ਗੰਦੇ ਪਾਣੀ ਕਾਰਨ ਬਿਮਾਰੀਆਂ ਫੈਲਣ ਦਾ ਖਤਰਾ ਵੱਧ ਚੁੱਕਿਆ ਹੈ ਅਤੇ ਛੱਪੜ ਦੇ ਵਿੱਚੋਂ ਸੱਪ ਤੇ ਕੀੜੇ ਮਕੌੜੇ ਘਰਾਂ ਦੇ ਵਿੱਚ ਵੜ ਰਹੇ ਨੇ, ਜਿਸ ਦੇ ਨਾਲ ਲੋਕਾਂ ਵਿੱਚ ਡਰ ਦਾ ਮਾਹੌਲ ਹੈ। ਪਿੰਡ ਦੀ ਪੰਚਾਇਤ ਵੀ ਸਿਆਸੀ ਦਖਲਅੰਦਾਜ਼ੀ ਦਾ ਸ਼ਿਕਾਰ ਹੋ ਕੇ ਰਹਿ ਗਈ ਹੈ। ਲੋਕਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਬੀਡੀਪੀਓ ਕਾਹਨੂਵਾਨ ਨੂੰ ਇਸ ਮਾਮਲੇ ਦੇ ਹੱਲ ਲਈ ਅਪੀਲ ਕੀਤੀ ਹੈ। ਇਸ ਸਬੰਧ ਵਿੱਚ ਬੀਡੀਪੀਓ ਸੁਖਜੀਤ ਸਿੰਘ ਬਾਜਵਾ ਨੇ ਇਹ ਭਰੋਸਾ ਜਤਾਇਆ ਹੈ ਕਿ ਉਹ ਜਲਦ ਤੋਂ ਜਲਦ ਮੌਕੇ ਦਾ ਦੌਰਾ ਕਰਕੇ ਇਸ ਸਮੱਸਿਆ ਦਾ ਹੱਲ ਕਰਵਾਉਣਗੇ। ਉਮੀਦ ਹੈ ਕਿ ਲੋਕਾਂ ਨੂੰ ਜਲਦ ਹੀ ਇਸ ਮੁਸ਼ਕਲ ਤੋਂ ਰਾਹਤ ਮਿਲੇਗੀ।
ਇਹ ਕੋਈ ਪਤਾ ਹੀ ਨਹੀਂ ਕਿੰਨਾ ਚਿਰ ਹੋ ਗਿਆ ਇਹਨੂੰ ਸਫਾਈ ਹੋਈ ਨੂੰ।
ਤੇ ਕਿੱਦਾਂ ਫਿਰ ਲੰਘਦੇ ਹੋ ਰੋਜ਼ ਕਿੱਦਾਂ?
ਲੰਘਦੇ ਆ ਵੇਲੋ ਤੁਹਾਡੇ ਸਾਹਮਣੇ ਇਦਾਂ ਹੀ ਲੰਘੀ ਦਾ, ਵਿੱਚੋਂ ਦੀ ਲੰਘ ਕੇ ਜਾਂਦੇ ਆ।
ਹੱਥ 'ਚ ਚੱਪਲਾਂ ਫੜ ਕੇ ਤੇ
ਆਹੋ, ਮੈਂ ਤੇ ਬਹੁਤਾ ਤੁਰ ਕੇ ਨਹੀਂ ਜਾਂਦੀ, ਸਾਈਕਲ ਫੜਦੀ ਤੇ ਲੰਘ ਜਾਂਦੀ ਆ, ਕਿਉਂ ਕੱਪੜੇ ਨਾ ਲਿਬੜਨ। ਵੋਟਾਂ ਦਿੱਤੀਆਂ ਆਖੀ ਦਾ, ਜਿਨ੍ਹਾਂ ਨੇ ਹੁਣ ਆ ਮੈਂਬਰਾਂ ਨੇ ਵੋਟਾਂ ਲਈਆਂ ਹੀ ਆ ਨਾ, ਉਹਨਾਂ ਨੂੰ ਆਖ ਕੇ ਵੀ ਆਏ ਆ, ਕਰਦੇ ਨੇ ਕਰਦੇ ਨੇ, ਮੁੜ ਕੇ ਕੁਛ ਵੀ ਨਹੀਂਗਾ। ਹਾਂ, ਮੈਂਬਰਾਂ ਨੂੰ ਜਾ ਕੇ ਆਨੇ ਆ। ਇਹ ਮੈਂਬਰ ਤੇ ਸਰਪੰਚ ਸਭ ਖਾਨ ਦੇ ਯਾਰ ਜੇ, ਮੈਂ ਤੈਨੂੰ ਦੱਸਾਂ। ਹਾਂ, ਡਰਦੀ ਨਹੀਂ ਮੈਂ ਕਿਸੇ ਕੋਲ ਵੀ। ਹਾਂ, ਜੋ ਉਹਨਾਂ ਕਰਨਾ ਕਰ ਲੈਣ, ਪਰ ਸਾਡੇ ਘਰ ਨਰਕ ਤੇ ਵੇਖਣ ਆਣ ਕੇ।
ਹੁਣ ਕੀ ਮੰਗ
ਸਭ ਤੋਂ ਮਾੜਾ ਘਰ ਸਾਡਾ ਏ ਜਿੱਥੇ ਪਾਣੀ ਖਲੋਂਦਾ ਆਣ ਕੇ। ਹਾਂ, ਵੇਖੋ, ਸਾਰਿਆਂ ਨੂੰ ਪੁੱਛ ਲਓ।
ਪੈਪਾਂ ਦੇ ਵਿੱਚੋਂ ਦਿੱਤੀਆਂ ਬੋਤਲਾਂ।
ਕਿੰਨਾ ਕਿੰਨਾ ਕਿੰਨੇ ਕਿੰਨੇ ਸਾਡੇ ਅੰਦਰ ਸੱਪ ਵੜਦੇ ਨੇ।
ਤੇ ਕੀ ਚਾਹੁੰਦੇ ਹੋ ਹੁਣ ਤੁਹਾਡੀ ਕੀ?
ਹੁਣ ਅਸੀਂ ਆਨੇ ਵੀ ਸਫਾਈ ਹੋਣੀ ਚਾਹੀਦੀ ਆ, ਇਹ ਪਾਣੀ ਦਾ ਵਿਕਾਸ ਨਿਕਲਣਾ ਚਾਹੀਦਾ, ਕਿਸੇ ਬੰਨੇ ਕੱਢਣ ਪਾਣੀ ਸਾਡੇ ਛੱਪੜ ਦਾ। ਹਾਂ, ਖੂਹੀਆਂ ਬੰਨ, ਜਿੱਦਾਂ ਲੋਕਾਂ ਦੇ ਪਿੰਡਾਂ 'ਚ ਬਣੇ ਨਾ ਪੱਕੇ, ਉਦਾਂ ਇੱਥੇ ਸਾਡੇ ਪਿੰਡ ਬੰਨ ਆਣ ਕੇ।
ਮੇਰਾ ਨਾਮ ਜੀ ਮਨਜੀਤ ਕੌਰ, ਪਿੰਡ ਸਾਡਾ ਕਾਲਾ ਵਾਲਾ।
ਅੱਛਾ ਜੀ, ਮਤਲਬ ਕੀ ਮਸਲਾ?
ਤੇ ਮਸਲਾ ਸਾਡਾ ਇਹ ਹੀ ਆ ਵੀ ਸਾਡੇ ਘਰਾਂ ਤੋਂ ਪਾਣੀ ਬਾਹਰ ਆਉਂਦਾ ਹੀ ਨਹੀਂ ਜੀ। ਅਸੀਂ ਬਹੁਤ ਵਾਰੀ ਮੈਂਬਰਾਂ, ਸਰਪੰਚਾਂ ਨੂੰ, ਸਾਰਿਆਂ ਨੂੰ ਕਹਿ ਕਹਿ ਕੇ ਵੇਖ ਲਿਆ। ਕਿਸੇ ਵੀ ਸਾਡੇ ਉਹ ਵੇਲੇ ਹਾਂ ਕਰ ਦਿੰਦੇ ਵੀ ਨਹੀਂ, ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਪਹਿਲਾਂ ਛੱਪੜ ਦਾ ਤੁਹਾਡਾ ਕਰਕੇ ਦਾਂਗੇ, ਪਰ ਉਹ ਕੁਝ ਸੁਣਾਈ ਨਹੀਂ ਦਿੰਦੇ। ਸਵੇਰੇ ਸ਼ਾਮ ਪਹੁੰਚੇ ਚੁੱਕ ਕੇ ਤੇ ਗੁਰੂ ਘਰ ਜਾਈਦਾ ਤੇ ਫਿਰ ਉੱਥੇ ਜਾ ਕੇ ਪਹਿਲਾਂ ਪੈਰ ਧੋਈਦੇ ਆ ਤੇ ਫਿਰ ਅਸੀਂ ਅੰਦਰ ਮਹਾਰਾਜ ਦੇ ਘਰ 'ਚ ਜਾਂਦੇ ਹਾਂ। ਅਸੀਂ ਇਹੋ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਸਾਡਾ ਛੱਪੜਾਂ ਦਾ ਜਿਹੜਾ ਵਾ ਨਾ ਇਹ ਕੰਮ ਹੋਣਾ ਚਾਹੀਦਾ।
ਮਸਲਾ ਹੱਲ ਹੈ ਵੀ ਕਰਨਾ ਆ ਵੀ ਜਿਹੜਾ ਸਾਡਾ ਛੱਪੜ ਆ, ਇਹ ਮੇਰਾ ਖਿਆਲ ਹੈ ਵੀ ਘੱਟ ਤੋਂ ਘੱਟ 10 ਸਾਲ ਤੋਂ ਓਵਰਫਲੋ ਚੱਲ ਰਿਹਾ। ਸਾਡੇ ਘਰਾਂ 'ਚ ਪਾਣੀ ਪੈ ਰਿਹਾ। ਪੰਚਾਇਤਾਂ ਜਿੰਨੀਆਂ ਵੀ ਆਉਂਦੀਆਂ ਸਾਡੀਆਂ ਸਾਰੀਆਂ, ਮੇਰੇ ਹਿਸਾਬ ਨਾਲ ਕਦੀ ਵੀ ਕਿਸੇ ਨੇ ਕੰਮ ਨਹੀਂ ਕਰਾਇਆ। ਜਦੋਂ ਦੀਆਂ ਪੰਚਾਇਤਾਂ ਬਣੀਆਂ, ਕਦੀ congress ਦੀ ਆ ਜਾਂਦੀ, ਕਦੀ ਅਕਾਲੀਆਂ ਦੀ ਆ ਜਾਂਦੀ, ਕਦੀ ਆਮ ਆਦਮੀ ਪਾਰਟੀ ਦੀ ਇਸ ਟਾਈਮ ਚੱਲ ਰਹੀ ਹੈ, ਪਰ ਉਹਨਾਂ ਨੇ ਕਦੀ ਵੀ ਕੰਮ ਪਿੰਡ ਦਾ ਨਹੀਂ ਕਰਾਇਆ। ਜਿਹੜੇ ਐਮਐਲਏ ਦੇ ਮਗਰ ਲੱਗੇ ਆ, ਉਹ ਆਪਣੇ ਆਪਣੇ ਬੰਦਿਆਂ ਨੂੰ ਖਿੱਚ ਕੇ ਲੈ ਜਾਂਦੇ ਆ। ਉਹ ਕਹਿੰਦੇ ਵੀ ਤੁਸੀਂ ਨਹੀਂ ਕਰਾਉਣਾ ਇਸ ਮਹੱਲੇ ਦਾ, ਜਿਹੜੇ ਸਾਡੇ ਮੁਹੱਲਿਆਂ 'ਚ ਹੀ ਜਿਹੜੀ ਹੈ ਖਰਾਬੀ ਇਸੇ ਕਰਕੇ ਆਉਣ ਡਈ ਹੈ ਵੀ ਸਾਡੇ ਮੁਹੱਲਿਆਂ ਦੇ ਜਿਹੜੇ ਆ ਜਿਹੜੀਆਂ ਵੱਖ-ਵੱਖ ਪਾਰਟੀਆਂ ਆ, ਉਹ ਪੰਜ ਕੁ ਘਰ ਉੱਧਰ ਆ, ਪੰਜ ਕੁ ਘਰ ਉੱਧਰ ਆ, ਉਹਦੇ ਕਰਕੇ ਉਹ ਕਹਿੰਦੇ ਵੀ ਇਹਨਾਂ ਦੇ ਘਰਾਂ ਦੇ ਗਾੜੀਓਂ ਗੰਦ ਨਹੀਂ ਮੁਕਾਉਣਾ। ਹਰ ਵਾਰੀ ਪਾਣੀ ਇਦਾਂ ਇੰਜਨ ਨਾਲ ਕੱਢ ਲੈਂਦੇ ਆ ਤੇ ਉਹ ਥੋੜਾ ਬਹੁਤਾ ਨੀਵਾਂ ਹੋ ਜਾਂਦਾ।
ਪਹਿਲਾਂ ਤਾਂ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਇੱਕ ਚੀਜ਼ ਜਿਹੜੀ ਆ ਮੇਰੇ ਧਿਆਨ ਵਿੱਚ ਲਿਆਂਦੀ ਆ। ਕਾਲਾ ਬਾਲਾ ਦੇ ਵਿੱਚ ਗ੍ਰਾਮ ਪੰਚਾਇਤ ਦੇ ਵਿੱਚ ਸਰਕਾਰੀ ਕਰਮਚਾਰੀ ਨਿਯੁਕਤ ਹੋਇਆ, ਸਰਪੰਚ ਦਾ ਕੋਰਮ ਨਹੀਂ ਸੀ ਪੂਰਾ ਉੱਥੇ। ਉੱਥੇ ਜੋ ਮੈਨੂੰ ਪੰਚਾਇਤ ਸੈਕਟਰੀ ਵੱਲੋਂ ਹੁਣ ਰਿਪੋਰਟ ਆਈ ਆ, ਪਤਾ ਕੀਤਾ ਆ, ਉੱਥੇ ਦੋ ਛੱਪੜ ਹੈ, ਇੱਕ ਦੀ ਡੀਵਾਟਰਿੰਗ ਉਹਨਾਂ ਆਲਰੇਡੀ ਕਰਵਾ ਦਿੱਤੀ ਸੀ, ਦੂਸਰੇ ਦਾ ਉਹ ਡੀਵਾਟਰਿੰਗ ਦਾ ਕੰਮ ਜਿਹੜਾ ਆ ਉਹ ਵੀ ਮੈਂ ਕਹਿ ਦਿੱਤਾ ਦਾ ਇਮੀਡੀਏਟਲੀ ਤੁਸੀਂ ਸਟਾਰਟ ਕਰਵਾ ਕੇ ਨਾਲ ਹੀ ਡੀਸਿਲਟਿੰਗ ਦਾ ਵੀ ਆਪਾਂ ਕੰਮ ਕਰਵਾਵਾਂਗੇ। ਜੋ ਤੁਹਾਡੇ ਦੱਸਣ ਮੁਤਾਬਿਕ ਹੈ ਕਿ ਉੱਥੇ ਪਾਣੀ ਜਿਹੜਾ ਐਕਸੈਸ ਫਲੋ ਹੋ ਰਿਹਾ ਹੈ ਤੇ ਆਪਾਂ ਉਹਦੀ ਡੀਸਿਲਟਿੰਗ ਕਰਵਾ ਕੇ ਪ੍ਰੋਪਰ ਉਹਦੀ ਜਿਹੜੀ ਆ ਐਜ਼ ਪਰ ਗਾਈਡਲਾਈਨਾਂ ਦੇ ਉੱਤੇ ਪ੍ਰੋਪਰ ਕੰਮ ਕਰਵਾ ਦਾਂਗੇ। ਮੈਂ ਆਪ ਤੇ ਅਜੇ ਖੁਦ ਛੱਪੜ ਦਾ ਮੌਕਾ ਨਹੀਂ ਦੇਖ ਪਾਇਆ ਤੇ ਲਾਸਟ ਮੰਥ ਹੀ ਮੈਨੂੰ ਇੱਥੇ ਜੁਆਇਨ ਕਰਨ ਦਾ ਮੌਕਾ ਮਿਲਿਆ। ਮੈਂ ਆਪ ਵੀ ਦੇਖ ਲਵਾਂਗਾ, ਜੇ ਉੱਥੇ ਮੌਕੇ 'ਤੇ ਸਾਡਾ 1 ਏਕੜ ਦੇ ਲਾਗੇ ਰਕਬਾ ਹੋਊਗਾ ਤੇ then ਅਸੀਂ ਇਹਨੂੰ ਥਾਪਰ ਮਾਡਲ ਦੀ ਪ੍ਰੋਵੀਜ਼ਨ ਵਿੱਚ ਜ਼ਰੂਰ ਲਿਆਵਾਂਗੇ ਜੀ।